ਇਧਰੋਂ ਮਾਈਆਂ ਆ ਗਈਆਂ, ਦੇਖੋ ਜੀ ਕੁਦਰਤੀ ਗੱਲ।
ਤੇਰੀ ਸੋਚ ਤੇ ਸੋਨਿਹਾ।
ਦੋਸਤੋ, ਜਿਵੇਂ ਜਿੱਧਰ ਨਿਗਾਹ ਜਾਂਦੀ ਹੈ ਇੱਕੇ ਕੈਂਡੀਡੇਟ ਨਜ਼ਰ ਆ ਰਿਹਾ। ਇਧਰੋਂ ਵੀ ਮਾਈਆਂ, ਤੁਸੀਂ ਵੀ ਭਾਈ ਗੁਰਬਿਆਸੀ ਸਿੰਘ? ਕਈ ਵਾਰੀ ਮਾਂ ਕਿਤੇ ਹੋਰ ਹੋਵਾਂ। ਠੀਕ ਹੈ, ਦੇਖ ਸਕਦੇ ਹੋ ਵੀ ਇਧਰੋਂ ਵੀ ਗੁਰਬਿਆਸ ਬਿਆਸੀ, ਇੱਧਰ ਵੀ ਗੁਰਬਿਆਸ ਬਿਆਸੀ।
ਪਰਮਾਤਮਾ ਦੀ ਕਿਰਪਾ ਜੀ, ਬਾਕੀ ਮੇਰੇ ਪਿੰਡ ਦੇ ਲੋਕਾਂ ਦੀ।
ਠੀਕ ਹੈ, ਲੋਕਾਂ ਦਾ ਆਸ਼ੀਰਵਾਦ ਹੈ।
ਲੋਕਾਂ ਦਾ ਆਸ਼ੀਰਵਾਦ। ਗੁਰਬਿਆਸ ਸਿੰਘ ਬਿਆਸੀ ਜਿੰਦਾਬਾਦ, ਗੁਰਬਿਆਸ ਸਿੰਘ ਬਿਆਸੀ ਜਿੰਦਾਬਾਦ, ਗੁਰਬਿਆਸ ਸਿੰਘ ਬਿਆਸੀ ਜਿੰਦਾਬਾਦ, ਗੁਰਬਿਆਸ ਸਿੰਘ ਬਿਆਸੀ ਜਿੰਦਾਬਾਦ। ਤੇਰੀ ਸੋਚ ਤੇ ਬੋਲੇ ਸੋਹਣਿਹਾਲ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਨਗਰ ਛਾਜਲੀ, ਲਗਭਗ ਬਾਰਾਂ ਹਜ਼ਾਰ ਦੇ ਲਗਭਗ ਵੋਟ ਹੈ। ਦਿੜਬੇ ਹਲਕੇ ਦਾ ਸਭ ਤੋਂ ਵੱਡਾ ਪਿੰਡ ਹੈ, ਟੱਕਰ ਹੈਗੀ ਵੱਡੀ। ਦੇਖ ਸਕਦੇ ਹੋ ਦੋਸਤੋ, ਆਪਣੇ ਸਾਹਮਣੇ ਕੈਂਡੀਡੇਟ ਖੜੇ ਨੇ ਗੁਰਬਿਆਸ ਸਿੰਘ ਬਿਆਸੀ। ਹਾਂਜੀ ਬਾਈ ਜੀ, ਪਹਿਲਾਂ ਤਾਂ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਮੁਬਾਰਕਾਂ ਜੀ ਗੁਲਜ਼ਾਰ ਸਿੰਘ ਜੀ, ਧੰਨਵਾਦ ਤੁਹਾਡਾ।
ਹਾਂ, ਫਿਰ ਕੀ ਮੈਨੂੰ ਲੱਗਦਾ, ਤਾਂ ਐਂ ਲੱਗਦਾ ਵੀ ਮੈਂ ਮੈਦਾਨ ਖਾਲੀ ਹੈ ਬਿਲਕੁਲ।
ਹਾਂ ਜੀ, ਪਰਮਾਤਮਾ ਦੀ ਕਿਰਪਾ ਨਾਲ ਪਿੰਡ ਦੇ ਲੋਕਾਂ ਦਾ, ਬਜ਼ੁਰਗਾਂ ਦਾ, ਮਾਤਾ ਦਾ, ਭੈਣਾਂ ਦਾ, ਨਵੇਂ ਮੁੰਡਿਆਂ ਦਾ, ਸਾਰਿਆਂ ਦਾ, ਯੂਥ ਦਾ, ਸਾਰੇ ਦਾ ਵਧੀਆ ਯੋਗਦਾਨ ਮਿਲ ਰਿਹਾ, ਪੂਰਾ ਹੰਗਾਰਾ ਮਿਲ ਰਿਹਾ। ਸੌ ਪਰਸੈਂਟ ਜਿੱਤਾਂਗੇ ਜੀ।
ਜਿੱਤਾਂਗੇ।
ਸੌ ਪਰਸੈਂਟ।
ਫਿਰ ਪਿੰਡ ਦੇ ਜਿਹੜੇ ਤੁਹਾਡੇ ਮਨ 'ਚ ਸਹੀ, ਇੱਕ ਤਾਂ ਹੁੰਦਾ ਆਪਾਂ ਵਾਅਦੇ ਫੋਕੇ ਕਰ ਦਿੰਦੇ ਆ ਜਿੱਤਣ ਦੇ ਮਾਰੇ, ਪਿੰਡ ਦੇ ਵਿਕਾਸ ਨੂੰ ਕੀ ਲੈ ਕੇ ਚੱਲੇ ਹੋ ਸਭ ਤੋਂ ਪਹਿਲਾਂ?
ਹੂੰ। ਹੂੰ। ਪਿੰਡ
ਪਿੰਡ ਛਾਜਲੀ ਦੇ ਸਰਪੰਚੀ ਦੇ ਇੱਕੋ ਇੱਕ ਦਾਅਵੇਦਾਰ ਕਹਿ ਸਕਦੇ ਆ ਗੁਰਬਿਆਸ ਸਿੰਘ ਬਿਆਸੀ,
ਆਇਓ ਜੀ,
ਜਿਨ੍ਹਾਂ ਨੂੰ ਕਿ ਇੱਕ ਵੱਡਾ ਸਮਰਥਨ ਦਿੱਤਾ ਗਿਆ ਹੈਗਾ।
ਉਰੇ ਬਹਿ ਜਾਓ, ਆਇਓ।
ਪਰ ਸੰਮਤੀ ਚਾਹੇ ਨਹੀਂ ਹੈਗੀ, ਪਰ ਸਮਰਥਨ ਜਿਹੜੇ ਹਿਸਾਬ ਨਾਲ ਵੱਡਾ ਸਮਰਥਨ ਮਿਲ ਰਿਹਾ ਹੈ, ਇਹ ਇੱਕ ਰਿਕਾਰਡ ਤੋੜ ਹੈ ਜੇ ਕਹਿ ਦਈਏ ਪਿਛਲੇ ਤੀਹ ਚਾਲੀ ਪੰਜਾਹ ਸਾਲਾਂ ਦੇ ਵਿੱਚ।
ਦੇ ਮੇਨ ਮੁੱਖ ਮੁੱਦੇ ਨੇ ਜੀ ਗਰੀਬ ਪਰਿਵਾਰਾਂ ਦੇ ਤਾਂ ਪਾਣੀ ਵਾਲੀਆਂ ਮੋਟਰਾਂ ਹੀ ਨੇ।
ਠੀਕ ਹੈ।
ਤੇ ਥੋੜੇ ਵੀ ਰਾਸ਼ਨ ਕਾਰਡ ਕਣਕ ਵਾਲੇ, ਉਹਨਾਂ ਦੇ ਤਾਂ ਦੋਵੇਂ ਮੁੱਦੇ ਨੇ।
ਠੀਕ ਹੈ।
ਪਾਣੀ ਦੀ ਤੇ ਬਹੁਤ ਵੱਡੀ ਪ੍ਰੋਬਲਮ ਹੈ ਪਿੰਡ 'ਚ ਆਪਣੇ 'ਚ। ਗਰੀਬ ਪਰਿਵਾਰਾਂ ਦੀਆਂ ਮੋਟਰਾਂ ਸੱਤਰ ਹਾਂ, ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਇਆ ਲਾਉਣਾ ਔਖਾ ਹੈ।
ਵਾਟਰ ਬਾਕਸ ਹੈ ਨਹੀਂ। ਠੀਕ ਹੈ।
ਪਹਿਲੀ ਗੱਲ ਤਾਂ ਇਹ ਵੀ ਵਾਟਰ ਬਾਕਸ ਤੇ ਪੂਰੀ ਜ਼ੋਰ ਲਾਉਣਾ ਵੀ ਜਿਹੜਾ ਛੇਤੀ ਤੋਂ ਛੇਤੀ ਬਣੇ।
ਠੀਕ ਹੈ।
ਦੂਜੀ ਗੱਲ, ਜੇ ਕੋਈ ਘਾਟ ਵਾਧ ਰਹਿ ਜਾਂਦੀ ਹੈ ਫਿਰ ਆਪਾਂ ਦੂਜੇ ਲੋਟ ਮਹੱਲੇ ਨੂੰ ਇਕੱਲੇ ਇਕੱਲੇ ਨੂੰ ਪਾਣੀ ਦੀ ਮੋਟਰ ਵੀ ਮੁਹੱਈਆ ਕਰਾਈਏ।
ਠੀਕ ਹੈ।
ਇੱਕ ਹੋਰ ਵਾਅਦਾ ਵੀ ਕੁੜੀਆਂ ਦਾ ਕਾਲਜ ਬਣਾਉਣ ਦਾ ਸੁਪਨਾ ਮੇਰਾ ਆਪਣੇ ਸਕੂਲ ਨੂੰ ਬੀਏ ਤੱਕ ਦਾ, ਇਹ ਦਿਲੋਂ ਹੈ ਜੀ ਪਹਿਲਾਂ ਤੋਂ ਵੀ ਗਰੀਬ ਘਰਾਂ ਦੀਆਂ ਕੁੜੀਆਂ ਕੋਈ ਵੀ ਵਿਚਾਰੀਆਂ ਬੱਸਾਂ 'ਚ ਚੜੀਆਂ ਫਿਰਦੀਆਂ ਨੇ, ਉਹ ਨਾ ਜਾਣ, ਆਪਦੇ ਪਿੰਡ 'ਚ ਪੜ੍ਹਨ।
ਠੀਕ ਹੈ। ਠੀਕ ਹੈ। ਨਾ ਜਾਣ, ਹਾਂਜੀ, ਕਿਉਂ ਬਾਬਾ ਫਿਰ ਮਿਲ ਰਿਹਾ ਸਹਿਯੋਗ?
ਬਹੁਤ ਲੋਕਾਂ ਦਾ, ਉਮੀਦ ਨਾਲ ਵੱਧ ਪਿਆਰ ਮਿਲ ਰਿਹਾ ਹੈ। ਹੁਣ ਬਸ ਇੱਕ ਐਲਾਨ ਹੋਣਾ ਬਾਕੀ ਹੈ। ਹੁਣ ਤਾਂ ਇਹ ਗੱਲ ਰਹਿ ਗਈ ਵੀ ਉਹ ਕਹਿੰਦੇ ਨੇ ਅਸੀਂ ਆਪਣੇ ਵਿਹੜੇ 'ਚ ਵੋਟ ਬਿਆਸੀ ਦੀ ਵ- ਵੱਧ ਕੱਢਾਂਗੇ, ਉਹ ਕਹਿੰਦੇ ਅਸੀਂ ਵੱਧ ਕੱਢਾਂਗੇ। ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ, ਜਿਹੜੇ ਸਾਨੂੰ ਭਰਵਾਂ ਹੁੰਗਾਰਾ ਦੇ ਰਹੇ ਨੇ।
ਦੇ ਰਹੇ ਨੇ। ਬਿਲਕੁਲ ਜੀ, ਗੱਲ ਬਾਈ ਵਾਲੀ ਇਹ ਜੋ ਗੱਲ ਕਰੀ ਹੈ ਹਰਬੰਸ ਸਿੰਘ ਨੇ, ਗੱਲ ਉਹੀ ਹੈ ਬਿਲਕੁਲ। ਦੇਖ ਸਕਦੇ ਹੋ ਘਰ ਘਰ ਫੇਰ ਵੀ ਡੋਰ ਟੂ ਡੋਰ।
ਅਸੀਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਿਆਸ ਬਿਆਸੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਨੇ ਜਿੰਨੀ ਤੁਸੀਂ ਦਿਨ ਦਿਨ ਦੁੱਗਣੀ ਮਿਹਨਤ ਕਰਦੇ ਹੋ, ਇਹ ਤੁਹਾਡਾ ਚਾਰ ਗੁਣਾ ਕੰਮ ਕਰੂ। ਅਸੀਂ ਤੁਹਾਨੂੰ ਕਹਿੰਦੇ ਆ, ਇਹਨੂੰ ਵਿਸ਼ਵਾਸ ਦਿਵਾਉਂਦੇ ਆ।
ਜੀ ਪਹਿਲਾਂ ਤਾਂ ਬਈ ਸਾਰਿਆਂ ਦਾ ਦਿਲੋਂ ਧੰਨਵਾਦ ਇੰਨਾ ਪਿਆਰ ਦੇਣ ਲਈ ਸਭ ਦਾ, ਛੋਟੇ ਵੱਡੇ ਦਾ, ਬਜ਼ੁਰਗਾਂ ਦਾ, ਭਾਈਆਂ ਦਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਦੂਜੀ ਗੱਲ ਬਈ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਮੈਂ, ਜਿਵੇਂ ਅੱਜ ਹਰ ਗੱਲ 'ਚ ਤੁਹਾਡੀ ਮਦਦ ਲੈ ਕੇ, ਸੋਥੋਂ ਰਾਏ ਲੈ ਕੇ ਆਪਾਂ ਰਲ ਮਿਲ ਕੇ ਸਾਰੀ ਸਰਪੰਚ ਹੋ ਤੁਸੀਂ, ਸਾਰਿਆਂ ਨਹੀਂ ਕਰਨੇ ਨੇ। ਧੰਨਵਾਦ ਜੀ ਸਾਰਿਆਂ ਦਾ ਵੀਰ ਜੀ, thank you ਜੀ।
ਬੋਲੇ ਸੋਹਣਿਆ, ਬੋਲੇ ਸੋਹਣਿਆ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਧੰਨਵਾਦ ਜੀ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ, thank you ਬਾਈ। ਜਿਵੇਂ ਸਾਥ ਦਿਓਗੇ ਉਨੀ ਤੁਹਾਡਾ ਦਿਉ ਬਾਈ, ਉਦੋਂ ਦੁੱਗਣਾ ਦਿਉ।
ਬੋਲੇ ਸੋ ਨਿਹਾਲ।